ਕਾਂਗਰਸ ਦੇ ਵਿੱਚ ਬਗਾਵਤ ਦਾ ਝੰਡਾ ਲਗਾਤਾਰ ਬੁਲੰਦ ਹੁੰਦਾ ਜਾ ਰਿਹਾ ਹੈ। ਕਦੇ ਵਿਕਰਮ ਚੌਧਰੀ ਬਗਾਵਤ ਕਰ ਦਿੰਦੇ ਆ, ਕਦੇ ਕੋਈ। ਹੁਣ ਇੱਕ ਤਾਜ਼ਾ ਬਗਾਵਤ ਹੋਈ ਹੈ, ਜਿਸ ਦੇ ਨਾਲ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਣੇ ਸਾਰੀ ਲੀਡਰਸ਼ਿਪ ਨੂੰ ਫਿਕਰਾਂ 'ਚ ਪਾ ਦਿੱਤਾ ਹੈ। ਇਸ ਬਗਾਵਤ ਨੂੰ ਕਾਂਗਰਸ ਕਿਵੇਂ ਠੱਲਦੀ ਹੈ, ਇਹ ਤਾਂ ਵੇਲਾ ਦੱਸੇਗਾ, ਪਰ ਇਸ ਬਗਾਵਤ ਦੇ ਨਾਲ ਸਾਰੇ ਸਮੀਕਰਨ ਕਾਂਗਰਸ ਦੇ ਬਦਲ ਸਕਦੇ ਹੈ। ਪਹਿਲਾਂ ਹੀ ਉਸ ਸੀਟ ਦੇ ਉੱਤੇ ਕਾਂਗਰਸ ਵਾਹਵਾ ਫਸੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਗੱਲ ਕਰਦੇ ਹਾਂ ਲੋਕ ਸਭਾ ਹਲਕਾ ਫਰੀਦਕੋਟ ਦੀ। ਫਰੀਦਕੋਟ ਦੇ ਵਿੱਚ ਕਾਂਗਰਸ ਨੇ ਅਮਰਜੀਤ ਕੌਰ ਸਾਹੋਕੇ ਨੂੰ ਉਮੀਦਵਾਰ ਬਣਾਇਆ, ਜਿਸ ਦਾ ਵਿਰੋਧ ਭਾਰੀ ਪੱਧਰ ਤੇ ਸ਼ੁਰੂ ਹੋ ਗਿਆ। ਕਾਂਗਰਸ ਦੀ ਸਾਬਕਾ ਪ੍ਰਧਾਨ ਦੇ ਵੱਲੋਂ, ਜ਼ਿਲ੍ਹਾ ਪ੍ਰਧਾਨ ਦੇ ਵੱਲੋਂ ਇਸ ਖਿਲਾਫ ਜਿਹੜਾ ਝੰਡਾ ਚੁੱਕ ਲਿਆ ਗਿਆ ਅਤੇ ਅਮਰਜੀਤ ਕੌਰ ਸਾਹੋ ਦੇ ਖਿਲਾਫ ਜਿਹੜੀ ਹੈ ਉਹ ਬਗਾਵਤ ਕਰ ਦਿੱਤੀ ਗਈ ਹੈ। ਕਾਂਗਰਸ ਪਾਰਟੀ ਫਰੀਦਕੋਟ ਹਲਕੇ ਦੇ ਵਿੱਚ ਇਸ ਕਦਰ ਉਲਝ ਗਈ ਹੈ ਕਿ ਉਹਨੂੰ ਹੁਣ ਘੁੰਮਣ ਘੇਰੀਆਂ ਚੋਂ ਬਾਹਰ ਨਿਕਲਣ ਦਾ ਪਤਾ ਹੀ ਨਹੀਂ ਲੱਗ ਰਿਹਾ। ਸਾਹੋਕੇ ਦੇ ਖਿਲਾਫ ਪਹਿਲਾਂ ਹੀ ਬਗਾਵਤਾਂ ਜਿਹੜੀਆਂ ਉਹ ਸਿਰ ਚੁੱਕ ਰਹੀਆਂ ਸਨ, ਪਰ ਅੱਜ ਖੁੱਲ੍ਹੇਆਮ ਕਾਂਗਰਸ ਪਾਰਟੀ ਇੱਥੇ ਦੋ ਫਾੜ ਹੁੰਦੀ ਹੋਈ ਵਿਖਾਈ ਦਿੱਤੀ। ਫਰੀਦਕੋਟ ਰਾਖਵੇਂ ਹਲਕੇ ਤੋਂ ਕਾਂਗਰਸ ਨੇ ਮੌਜੂਦਾ ਲੋਕ ਸਭਾ ਮੈਂਬਰ ਮੁਹੰਮਦ ਸਦੀਕ ਦੀ ਟਿਕਟ ਕੱਟ ਕੇ ਮੋਗਾ ਵਾਸੀ ਅਮਰਜੀਤ ਕੌਰ ਸਾਹੋਕੇ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਇਸ ਹਲਕੇ ਤੋਂ ਟਿਕਟ ਦੀ ਚਾਹਵਾਨ ਸਾਬਕਾ ਜ਼ਿਲ੍ਹਾ ਪ੍ਰਧਾਨ ਬੀਬੀ ਜਗਦਰਸ਼ਨ ਕੌਰ ਨੇ ਅਤੇ ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਡਿੰਪਲ ਨੇ ਆਪਣੇ ਸਮਰਥਕਾਂ ਨਾਲ ਮੀਟਿੰਗ ਕਰਕੇ ਬਗਾਵਤ ਦਾ ਝੰਡਾ ਚੁੱਕ ਲਿਆ। ਇਸ ਮੌਕੇ ਬੀਬੀ ਜਗਦਰਸ਼ਨ ਕੌਰ ਤਾਂ ਕਈ ਵਾਰ ਬੇਹੱਦ ਭਾਵੁਕ ਵੀ ਹੋ ਗਏ। ਜਗਦਰਸ਼ਨ ਕੌਰ ਨੇ ਕਿਹਾ ਕਿ ਲੀਡਰਾਂ ਨੇ ਇੱਕ ਪਾਰਟੀ ਤੋਂ ਦੂਜੀ ਪਾਰਟੀ ਵਿੱਚ ਜਾਣ ਦਾ ਰੁਝਾਨ ਹੈ, ਪਰ ਉਹ ਪਾਰਟੀ ਛੱਡਣ ਵਾਲੇ ਨਹੀਂ। ਉਹਨਾਂ ਆਖਿਆ ਕਿ ਕਾਂਗਰਸ ਨੇ ਜਿਸ ਨੂੰ ਇੱਥੋਂ ਉਮੀਦਵਾਰ ਬਣਾਇਆ, ਉਸ ਦਾ ਪਿਛੋਕੜ ਨਿਰੋਲ ਅਕਾਲੀ ਹੈ। ਉਹ ਅਕਾਲੀ ਵਜ਼ਾਰਤ ਦੇ ਦੌਰਾਨ ਮੋਗਾ ਜ਼ਿਲ੍ਹੇ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਵੀ ਰਹੀ। ਇਸ ਤੋਂ ਇਲਾਵਾ ਅਕਾਲੀ ਦਲ ਨੇ ਉਹਨਾਂ ਨੂੰ ਜਗਰਾਉਂ ਤੋਂ ਟਿਕਟ ਦੇ ਕੇ ਵਿਧਾਨ ਸਭਾ ਚੋਣ ਲੜਾਈ। ਟਿਕਟ ਨਾ ਮਿਲਣ ਤੇ ਹਾਈ ਕਮਾਨ ਤੇ ਸਵਾਲ ਖੜ੍ਹੇ ਕੀਤੇ ਕਿ ਕਿਸੇ ਨੂੰ ਸੁਪਨੇ ਨਹੀਂ ਦਿਖਾਉਣੇ ਚਾਹੀਦੇ, ਟਿਕਟ ਦੇਣ ਦੇ ਝੂਠੇ ਵਾਅਦੇ ਨਹੀਂ ਕਰਨੇ ਚਾਹੀਦੇ, ਅਜਿਹਾ ਨਾ ਹੋਣ ਤੇ ਬਹੁਤ ਦੁੱਖ ਹੁੰਦਾ ਹੈ। ਉਹਨਾਂ ਕਿਹਾ ਕਿ ਉਹਨਾਂ ਨਾਲ ਪਹਿਲੀ ਵਾਰ ਨਹੀਂ ਹੋਇਆ, ਸਗੋਂ 2019 ਦੀਆਂ ਲੋਕ ਸਭਾ ਚੋਣਾਂ ਵਿੱਚ ਟਿਕਟ ਕੱਟੀ ਗਈ, 2022 ਦੀਆਂ ਵਿਧਾਨ ਸਭਾ ਚੋਣਾਂ ਲੜਨ ਦਾ ਵਾਅਦਾ ਕੀਤਾ ਗਿਆ, ਪਰ ਫਿਰ ਵੀ ਧੋਖਾ ਹੋਇਆ। ਹੁਣ 2 ਸਾਲ ਪਹਿਲਾਂ ਪਾਰਟੀ ਹਾਈ ਕਮਾਨ ਨੇ ਫਰੀਦਕੋਟ ਲੋਕ ਸਭਾ ਹਲਕੇ ਤੋਂ ਟਿਕਟ ਦਾ ਵਾਅਦਾ ਕੀਤਾ ਸੀ। ਉਹਨਾਂ ਸਖਤ ਮਿਹਨਤ ਕੀਤੀ, ਇਸ ਦੇ ਬਾਵਜੂਦ ਹੁਣ ਟਿਕਟ ਦੁਬਾਰਾ ਅਕਾਲੀ ਦਲ ਦੇ ਆਗੂਆਂ ਨੂੰ ਦੇ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਕਾਂਗਰਸ ਨਾਲ ਉਹਨਾਂ ਦੇ ਪਰਿਵਾਰ ਦਾ ਸਬੰਧ 4 ਦਹਾਕਿਆਂ ਤੋਂ ਵੀ ਵੱਧ ਪੁਰਾਣਾ ਹੈ। ਉਹਨਾਂ ਦੀ ਸੱਸ ਧਰਮਕੋਟ ਤੋਂ ਵਿਧਾਇਕ ਰਹਿ ਚੁੱਕੀ ਹੈ। ਸਾਲ 2022 ਦੇ ਵਿੱਚ ਪਹਿਲਾਂ ਉਹ ਕਾਂਗਰਸ ਵਿੱਚ ਸ਼ਾਮਲ ਹੋਏ। ਪਾਰਟੀ ਨੇ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੇ ਨਾਲ-ਨਾਲ ਸੂਬੇ ਵਿੱਚ ਕਈ ਜ਼ਿੰਮੇਵਾਰੀਆਂ ਸੌਂਪੀਆਂ, ਪਰ ਬਾਅਦ ਵਿੱਚ ਅਕਾਲੀ ਦਲ ਦੇ ਆਗੂਆਂ ਕਾਰਨ ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ। ਇਸ ਮੌਕੇ ਸਾਬਕਾ chairman market committee Nihal Singh Wala, advocate Parampal Singh Takhtupura ਤੇ ਹੋਰ ਆਗੂ ਉੱਥੇ ਮੌਜੂਦ ਸਨ।
ਤਾਂ ਕੁੱਲ ਮਿਲਾ ਕੇ ਅਕਾਲੀ ਦਲ ਚੋਂ ਆਏ, ਇਹ ਕੋਈ ਸ਼ੱਕ ਨਹੀਂ ਕਿ ਅਮਰਜੀਤ ਕੌਰ ਸਾਹੋਕੇ ਅਕਾਲੀ ਦਲ ਦੇ ਉਮੀਦਵਾਰ ਸੀ ਜਗਰਾਉਂ ਤੋਂ। ਅਕਾਲੀ ਦਲ ਦੇ ਸਰਕਾਰ ਵੇਲੇ ਉਹਨਾਂ ਨੇ ਮੋਟੀਆਂ ਮਲਾਈਆਂ ਖਾਧੀਆਂ ਨੇ, ਇਹ ਤੋਂ ਵੀ ਕੋਈ ਸ਼ੱਕ ਨਹੀਂ, ਕਿਉਂਕਿ ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਹੁੰਦੇ ਉਹਨਾਂ ਨੇ ਪੂਰੀ ਆਪਣੀ ਤੂਤੀ ਬੁਲਾਈ ਹੈ। ਕਾਂਗਰਸ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ, ਉਹ ਕਾਂਗਰਸ 'ਚ ਸ਼ਾਮਲ ਹੋ ਗਏ ਸੀ। ਐ ਨਹੀਂ ਹੈ ਕਾਂਗਰਸ ਨੇ ਤੁਰੰਤ ਪੈਰ ਸ਼ਾਮਲ ਕਰਾ ਕੇ ਟਿਕਟ ਦਿੱਤੀ, ਉਹ ਕਾਫੀ ਲੰਬੇ ਸਮੇਂ ਤੋਂ 2-2.5 ਸਾਲ ਤੋਂ ਕਾਂਗਰਸ ਦੇ ਨਾਲ ਜੁੜੇ ਹੋਏ। ਪਰ ਬੀਬਾ ਜਗਦਰਸ਼ਨ ਕੌਰ ਦਾ ਜਿਹੜਾ ਗੁੱਸਾ ਹੈ, ਉਹ ਇਹ ਸਾਫ਼ ਜ਼ਾਹਿਰ ਕਰਦਾ ਹੈ ਕਿ ਕਾਂਗਰਸ ਦੀ ਹਾਲਤ ਫਰੀਦਕੋਟ 'ਚ ਕੋਈ ਬਹੁਤੀ ਚੰਗੀ ਨਹੀਂ। ਪਹਿਲਾਂ ਹੀ ਉੱਥੇ ਟੱਕਰ ਬੜੀ ਸਖਤ ਹੈ, ਪਹਿਲਾਂ ਹੀ ਅਕਾਲੀ ਦਲ ਦੇ ਉਮੀਦਵਾਰ ਬੜਾ ਸੋਚ ਸਮਝ ਕੇ ਲਿਆਂਦਾ ਗਿਆ ਹੈ। ਦੋ ਸਿੰਗਰ ਭਿੜ ਰਹੇ ਨੇ, ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਤੇ ਹੰਸਰਾਜ ਹੁਣੀ ਭਾਰਤੀ ਜਨਤਾ ਪਾਰਟੀ ਵੱਲੋਂ। ਅਜਿਹੇ ਦੇ ਵਿੱਚ ਕਾਂਗਰਸ ਲਈ ਇਹ ਬਗਾਵਤ ਬੜੀ ਮਹਿੰਗੀ ਪੈ ਸਕਦੀ ਹੈ। ਜਗਦਰਸ਼ਨ ਕੌਰ ਨੇ ਫਿਲਹਾਲ ਤਾਂ ਕਿਹਾ ਪਾਰਟੀ ਨਹੀਂ ਛੱਡਦੇ, ਪਰ ਅੰਦਰਲੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਕਈਆਂ ਦੇ ਸੰਪਰਕ 'ਚ ਦੱਸੇ ਜਾਂਦੇ ਹੈ, ਪਾਰਟੀ ਛੱਡਦੇ ਆ ਨਹੀਂ ਛੱਡਦੇ ਇਹ ਉਹਨਾਂ ਦਾ ਨਿੱਜੀ ਵਿਚਾਰ ਹੋ ਸਕਦਾ ਹੈ, ਪਰ ਕਾਂਗਰਸ ਲਈ ਬੜੀ ਕਸੂਤੀ ਸਥਿਤੀ ਇਸ ਸਮੇਂ ਬਣ ਚੁੱਕੀ ਹੈ।